ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮੋਨੂ ਸੈਨਪੁਰੀ। ਅੱਜ ਤੁਹਾਨੂੰ ਟਾਂਡੇ ਤੋਂ ਦਸ਼ੜਕਾ ਤੇ ਦਸ਼ੜਕੇ ਤੋਂ ਟਾਂਡਾ ਰੋਡ ਦਾ ਦ੍ਰਿਸ਼ ਦਿਖਾਉਂਦੇ ਆ ਤੇ ਆਜੋ, ਨਾਲ ਨਾਲ ਬਣੇ ਰਹੋ। ਦੇਖੋ, ਪਾਣੀ ਉਹ ਪਾਣੀ ਹੋਇਆ ਪਿਆ ਆ ਜੀ, ਸਾਰਾ ਰੋਡ ਪਾਣੀਓ ਪਾਣੀ ਹੋਇਆ ਪਿਆ। ਆਲੇ ਦੁਆਲੇ ਖੇਤਾਂ ਦਾ ਪਾਣੀ ਬਹੁਤ ਜ਼ਿਆਦਾ ਓਵਰਫਲੋ ਹੋਇਆ ਪਿਆ, ਤੁਸੀਂ ਦੇਖ ਹੀ ਸਕਦੇ ਹੋ। ਉਹ ਬੱਲੇ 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 ਬੱਲੇ, ਉਹ ਭਰਾ ਭੇਜ ਨਾ ਦਈ। ਦੇਖੋ ਜੀ, ਸੜਕ ਵੀ ਬਹੁਤ ਜ਼ਿਆਦਾ ਟੁੱਟ ਚੁੱਕੀ ਹੈ ਤੇ ਪਾਣੀ ਵੀ ਬਹੁਤ ਜ਼ਿਆਦਾ ਸੜਕ ਤੇ ਇਕੱਠਾ ਹੋਇਆ ਪਿਆ ਇਸ ਟਾਈਮ। ਅੱਜ ਤਾਂ ਮੈਨੂੰ ਅੱਗੇ ਨਾਲੋਂ ਜ਼ਿਆਦਾ ਟੋਏ ਮਹਿਸੂਸ ਹੋਣ ਡਏ ਆ ਸੜਕ ਤੇ। ਤੇ ਵੀਡੀਓ ਮੈਂ ਬਣਾ ਤਾਂ ਰਿਹਾ, ਪਰ ਤੁਸੀਂ ਮੇਰੀ ਸਪੋਰਟ ਜ਼ਰੂਰ ਕਰਨੀ ਆ, ਕਿਉਂਕਿ ਬੜਾ ਰਿਸਕ ਲੈ ਕੇ ਵੀਡੀਓ ਬਣਾਉਣ ਜਾ ਰਿਹਾ। ਓ ਹੋ ਹੋ ਮਾਈ ਗੋਡ, ਬਹੁਤ ਜ਼ਿਆਦਾ ਟੋਏ ਹੋਰ ਪੈ ਚੁੱਕੇ ਨੇ, ਸੜਕ ਹੋਰ ਜ਼ਿਆਦਾ ਟੁੱਟ ਚੁੱਕੀ ਹੈ ਤੇ ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਪਾਣੀ ਹੈ ਤੇ ਇੱਥੇ ਹਾਦਸਾ ਹੋਣ ਦਾ ਬਹੁਤ ਜ਼ਿਆਦਾ ਚਾਂਸ ਨੇ। ਇਸ ਕਰਕੇ ਹੌਲੀ ਹੌਲੀ ਆਉਣ ਦੀ ਕਿਰਪਾਲਤਾ ਕਰਨਾ ਜੀ। ਅੱਗੇ ਤਾਂ ਪਾਣੀ ਇਸ ਤੋਂ ਵੀ ਜ਼ਿਆਦਾ ਹੀ ਲੱਗ ਰਿਹਾ ਮੈਨੂੰ। ਦੇਖੋ ਜੀ, ਓ ਮਾਈ ਗੋਡ, ਪਾਣੀ ਤਾਂ ਬਹੁਤ ਜ਼ਿਆਦਾ ਹੈ। ਓਹੋ, ਬਹੁਤ ਹੀ ਸਾਵਧਾਨੀ ਨਾਲ ਆਉਣਾ ਜੀ ਜਿਹਨੇ ਵੀ ਆਉਣਾ ਇਸ ਰਸਤੇ ਥਾਣੀ, ਹੌਲੀ ਹੌਲੀ ਟੋਇਆਂ ਟਿੱਬਿਆਂ ਤੋਂ ਬਚ ਕੇ, ਤਾਂ ਜੋ ਕੋਈ ਹਾਦਸਾ ਨਾ ਹੋ ਸਕੇ। ਅੱਗੇ ਵੀ ਸਾਡੇ ਪਿੰਡ ਦਾ ਹੀ ਮੁੰਡਾ ਜਾ ਰਿਹਾ। ਬੜੀ ਹੀ ਸਾਵਧਾਨੀ ਨਾਲ ਲੰਘਣਾ ਤਾਂ ਜੋ ਕੋਈ ਹਾਦਸਾ ਨਾ ਹੋ ਸਕੇ। ਪਾਣੀ ਤਾਂ ਬਹੁਤ ਜ਼ਿਆਦਾ ਹੈ ਇਸ ਟਾਈਮ, ਕਿਉਂਕਿ ਮੀਂਹ ਰਾਤ ਦਾ ਹੀ ਲੱਗਾ ਹੋਇਆ ਹੈ। ਆਲੇ ਦੁਆਲੇ ਬਹੁਤ ਪਾਣੀ ਇਕੱਠਾ ਹੋਇਆ ਪਿਆ ਰੋਡ ਦੇ, ਖੇਤਾਂ ਦਾ ਪਾਣੀ ਵੀ ਆ ਰਿਹਾ। ਓ ਮਾਈ ਗੋਡ, ਆ ਦੇਖੋ, ਦੇਖੋ, ਮਸੀਤੀ ਪਿੰਡ ਨੂੰ ਜਾ ਰਿਹਾ ਰਸਤਾ ਪੂਰਾ।